ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈੱਟ ਨੇ? ਕਰ ਲਈ ਵਲੌਗ ਦੀ ਸਟਾਰਟਿੰਗ। ਤੇ ਚੋਬਰ ਕਹਿੰਦੇ ਕਬੂਤਰ ਬਹਾਈ ਜਾਂਦਾ, ਨਵੇਂ ਕੱਢੇ ਆ। ਇੱਕ ਤਾਂ ਬਹਿ ਗਿਆ, ਪਹਿਲੇ ਦਿਨ ਹੀ ਕੱਢਿਆ ਸੀਗਾ, ਕਾਲੀ ਬਿੱਠ ਤੇ ਲਾਲ ਟੂਸਾ। ਤੇ ਇੱਕ ਫਿਰਦੀ ਜਿਹੜੀ ਕੱਲ੍ਹ ਛੱਡੀ ਸੀ ਆਪਾਂ ਕਾਲੇ ਢਿੱਡ ਵਾਲੀ, ਉਹ ਫੇਰ ਛੱਡਤੀ ਅੱਜ। ਕੱਲ੍ਹ ਜਮਾਂ ਸਿੱਧੀ ਬਹਾ ਲਈ ਆ। ਉਹ ਕਿੱਧਰ ਗਈ? ਕਿੱਧਰ ਗਈ ਕਾਲੇ ਢਿੱਡ ਵਾਲੀ ਇਹ? ਪਰੇ ਨੂੰ। ਇੱਕ ਉਹ ਬਹਾਈ ਜਾਂਦੇ ਆ ਤੇ ਇੱਕ ਛੱਡਿਆ ਸੀ ਹਰਾ ਲਾਲ ਟੂਸਾ ਕਬੂਤਰ, ਜਮਾਂ ਨਵਾਂ। ਬਾਹਲਾ, ਬਾਹਲਾ, ਬਾਹਲਾ ਆ ਗਈ ਜੀ। ਤੇ ਇੱਕ ਪੁਰਾਣੀ ਛੱਡੀ ਵੀ ਕਾਲੀ ਨੀਲੀ ਕਬੂਤਰੀ, ਇੱਕ ਕਾਲੀ ਬਗਲ ਵਾਲੀ, ਇੱਕ ਕਾਲੀ ਪੂਛ ਵਾਲਾ, ਇੱਕ ਕਾਲਾ ਟੂਸਾ ਲਾਲ ਬਗਲ, ਇੱਕ ਹਰਾ ਲਾਲ ਟੂਸਾ। ਹੈ? ਕਿੱਥੇ ਆ? ਹਾਂ, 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 ਟੂਸੇ, ਇੱਕ ਟੂਸੇ ਟੌਰੀ ਆ ਅੱਜ ਛੱਡਿਆ ਹੋਇਆ। ਉਹ ਵੀ ਜਮਾਂ ਨਵਾਂ ਹੀ। ਕਿੱਧਰ ਗਿਆ? ਆ ਗਿਆ ਨੀਵਾਂ? ਆ ਗਿਆ। ਕਾਲਾ ਟੂਸਾ, ਕਾਲੀ ਟੌਰੀ, ਨੀਲੀ ਵੀ ਛੱਡੀ ਆ। ਇੱਕ ਆ ਗਿਆ ਇਹਨੂੰ ਬਾਈ, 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 ਬਾਈ। ਬਾਹਲਾ, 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 ਬਾਹਲਾ। ਇਹ ਵੀ ਜਮਾਂ ਨਵੀਂ ਹੈ ਜੀ, ਹਰਾ ਲਾਲ ਟੂਸਾ। ਚਾਰ ਕੁ ਨਵੇਂ ਆ ਵਿੱਚੋਂ। ਆ ਗਈ, ਆ ਵੀ ਆ ਗਈ ਕਾਲੇ ਢਿੱਡ ਵਾਲੀ। ਇੱਕ ਸੱਚ ਰੱਤੀ, ਰੱਤੀ ਵੀ ਆਹ ਆਉਂਦੀ ਹੈ, ਰੱਤੀ ਤਾਂ ਗਿਣੀ ਨਹੀਂ ਆਪਾਂ। ਆ ਗਈ ਰੱਤੀ ਵੀ ਕਾਲੇ ਟੂਸੇ ਵਾਲੀ। ਇੱਕ ਛੱਡੀ ਵੀ ਹੈ ਲਾਲ ਘੰਡ ਕਾਲਾ ਟੂਸਾ, ਇੱਕ ਕੱਲੀ ਕਾਲੀ ਬਗਲ, ਇੱਕ ਕਾਲਾ ਸਾਦਾ, ਉੱਚੇ ਖੜੇ ਆ ਉਹ। ਆ ਫਿਰਦੇ ਕਿੰਨੇ ਕਬੂਤਰ ਇੱਧਰ ਆ ਚੱਲੇ। ਇੱਕ ਉਹ ਆ ਗਿਆ, ਇੱਕ ਛੱਡਿਆ ਲਾਲ ਪੂਛ ਕਾਲਾ ਡੰਡਾ। ਛੱਡੇ ਹੋਣਗੇ ਕੋਈ 15-18 ਕਬੂਤਰ ਨਵੇਂ, ਨਵੇਂ ਨਹੀਂ, ਮਤਲਬ ਪੁਰਾਣੇ ਵਿੱਚ ਹੀ ਆ, ਚਾਰ ਪੰਜ ਨਵੇਂ, ਬਾਕੀ ਪੁਰਾਣੇ ਆ, ਸੁੱਕੇ ਆ, ਕੋਈ ਪਾਣੀ ਵਾਲੇ ਤਿੰਨ ਚਾਰ। ਓਕੇ ਆ ਰਿਪੋਰਟਾਂ ਜਮਾਂ, ਭੜਕਾਈ ਜਾਂਦਾ ਚੋਬਰ। ਆ ਗਈ ਕਾਲੇ ਢਿੱਡ ਵਾਲੀ, ਉਹ ਲੰਘ ਗਈ। ਲਓ ਜੀ, ਲੰਚ ਟਾਈਮ ਹੋ ਗਿਆ। ਓਕੇ ਆ। ਹਾਂ। ਨਾਲ ਕਿਹੜਾ ਬਰਫ਼ ਖਾਣੀ ਮੈਂ। ਗਰਮੀ ਨਹੀਂ ਆਉਂਦੀ ਹੈ ਨਾ ਫਿਰ, ਹਨਾ?
ਲਓ ਜੀ ਮਿੱਤਰੋ, ਘਿਓ ਵੇਖੋ ਇੱਧਰ। ਵੇਖ ਜੀ, ਤਾਂ ਸੀਰੀ ਨੂੰ ਰੋਟੀ ਮਿਲਦੀ ਜਿਹੜੀ ਆਪਾਂ ਵਿਹਲਿਆਂ ਨੂੰ ਮਿਲਦੀ।
ਤੇ ਕਬੂਤਰ ਅਜੇ ਨਹੀਂ ਬੈਠੇ ਜੀ, ਉੱਚੇ ਹੋ ਗਏ ਕਬੂਤਰ ਸਾਰੇ, ਜਿਹੜੇ ਨਵੇਂ ਸੀਗੇ ਉਹ ਵੀ ਉੱਚੇ ਹੋ ਗਏ ਨਾਲ। ਤੇ ਜੋ ਨੀਵੇਂ ਆਉਂਦੇ ਆ ਤੇ ਰੋਟੀ ਰਾਟੀ ਖਾ ਕੇ ਚੁੱਪ ਹੁੰਦਾ। ਤੇ ਮੈਂ ਪਾ ਦਾਂ ਵਾਟਰ ਕੂਲਰ 'ਚ ਬਰਫ਼, ਤੇ ਵਾਟਰ ਕੂਲਰ ਪੱਕਾ ਇੱਥੇ ਹੀ, ਤੋੜ ਕੇ ਪਾ ਦੇਣੇ ਬਰਫ਼। ਓਕੇ ਜਮਾਂ। ਕਬੂਤਰ ਮੈਂ ਰਹੇ ਆ। ਫੜ ਵੇਖ, ਚੈੱਕ ਕਰ ਖਾਂ, ਜ਼ੋਰ ਲੱਗਾ।
ਲੈ ਆਵਾਂਗੇ।
ਓਕੇ ਆ, ਚੱਕ ਛੱਡ ਵਾਰੇ। ਆਹ ਜਾਲੀ ਛੱਡ ਦੇ, ਛਾਵੇਂ ਛਾਵੇਂ ਛੱਡ ਦੇ। ਚੱਲ ਪਈ ਸ਼ਹਿਰ ਨੂੰ ਲੀੜੇ ਲੈ ਕੋਈ ਸਾਹਿਬ ਇਧਰੋਂ। ਓਕੇ ਰਿਪੋਰਟਾਂ। ਤੇ ਜਾਣਾ ਆਪਾਂ ਫਿਰੋਜ਼ਪੁਰ, ਤੇ ਫਿਰੋਜ਼ਪੁਰ ਚੱਲ ਕੇ ਵੇਖਦੇ ਆ, ਲੀੜੇ ਲੂੜੇ ਲੈਣੇ ਆ। ਤੇ ਫਿਰੋਜ਼ਪੁਰ ਚੱਲ ਕੇ ਤੇ ਫਿਰ ਗਾਂਹ ਕੰਟੀਨਿਊ ਕਰਦੇ ਆ ਆਪਾਂ। ਕੇਰਾਂ ਚਾਲੇ ਪਾ ਤੇ ਘਰੋਂ। ਤੇ ਕਬੂਤਰ ਉੱਡੇ ਫਿਰਦੇ ਆ ਆਪਣੇ। ਆਹ ਆਉਂਦਾ ਇੱਕ, ਤੇ ਆਹ ਆਪਣਾ ਚੋਰਿਆ ਚਵਾਰਾ। ਤੇ ਆਪੇ ਡੈਡੀ ਹੋਰੀਂ ਪਾ ਰਹੇ ਕਬੂਤਰ ਤਾਂ 8-9 ਫਿਰਦੇ ਆ ਜੀ। ਓਕੇ ਅਨਮੋਲ ਜੀ।
ਓਕੇ।
ਸ਼ਾਪਿੰਗ ਕਰ ਲਈ ਲੀੜਿਆਂ ਦੀ ਤੇ ਬੂਟਾਂ ਦੀ ਰਹਿ ਗਈ ਆ। ਬੂਟਾਂ ਦੀ ਕਰ ਰਹੇ ਆ ਤਾਂ ਇਹ ਪੁਰਾਣੀ ਆ, ਨਵੇਂ ਲੈਨੇ ਕੋਈ ਵੇਹਨੇ ਆ। ਆਹ ਹਾਂ, ਇਹ ਤਾਂ ਵੱਡਾ ਮੇਰੇ।
ਓਹੋ।
ਇਹ ਨਹੀਂ ਲੈਣੀ ਯਾਰ।
ਇਹ ਸਾਈਜ਼ ਵੇਖੋ।
ਸਾਈਜ਼ ਵੇਖ ਪਾ ਕੇ। ਲੀੜੇ ਕਿੰਨੇ ਸ਼ਾਪਿੰਗ ਕਰ ਲਈ? 5000 ਦੀ। 5 ਦੀ ਹੋ ਗਈ। ਬਾਕੀ ਇਹ ਬੂਟ ਬਾਟ ਬਾਹਰ ਆ, ਖਾਣ ਪੀਣ ਚ ਬਾਹਰ ਆ। ਮੈਨੂੰ ਵੀ ਖਾ ਦੇ ਬਈ ਯਾਰ।
ਆਹ ਠੀਕ ਹੈ ਯਾਰ ਸਾਈਜ਼ ਇਹਦਾ।
ਓਕੇ ਆ।
Okay size.
ਜਮਾਂ ਡਨ ਆ। ਆ ਗਏ ਜੀ ਘਰੇ, ਲੀੜੇ ਲੂੜੇ ਲੈ ਆਂਦੇ ਆ। ਤੇ ਕਿੰਨੇ ਵਜੇ ਉੱਠੇ ਜਾਨਵਰ ਆਪਣੇ ਅੱਜ?
5 ਵਜੇ।
ਕਿਹੜੇ ਕਿਹੜੇ?
ਇੱਕ ਚੀਨੀ।
ਹਾਂ।
ਇੱਕ ਗੁਲਾਬੀ ਢਿੱਡ, ਕਾਲਾ ਟੂਸਾ, ਹਾਂ। ਸ਼ਾਹ ਅੱਖੀ।
ਹਾਂ।
ਤੇ ਇੱਕ ਕਾਲਾ ਡੰਡਾ ਤੇ ਗੁਲਾਬੀ ਪੂਛ।
5 ਵਜੇ ਬੈਠੇ?
5 ਵਜੇ।
ਤੇ ਮੈਂ ਆਇਆ 5:30, ਅੱਧਾ ਘੰਟਾ ਲੇਟ। ਭੜਕਾ ਕੇ ਪਾਏ ਆ?
ਹਾਂ।
ਸੱਚੀ ਏ? ਬਹੁਤ ਉੱਡ ਗਿਆ ਨਾ, ਜਿਹੜੇ ਨਵੇਂ ਨਵੇਂ ਛੱਡੇ ਸੀ ਜਮਾਂ। ਦੂਜੇ ਤੀਜੇ ਦਿਨ।
ਚੱਕਰ ਮਾਰ ਕੇ ਭੱਜ ਹੀ ਨਾ ਜਾਣ ਉਹ।
ਸਹੀ ਗੱਲ, ਬਹਿਣੇ ਨਹੀਂ ਸੀ ਨਾ।
ਹਾਂ।
ਆਹੋ ਮਿੱਤਰੋ, 5 ਵਜੇ ਬੈਠੇ ਅੱਜ ਕਬੂਤਰ। ਬਹੁਤ ਉੱਡ ਗਏ, ਜ਼ੋਰ ਲੱਗਾ ਕਿ ਨਹੀਂ? ਨਹੀਂ ਲੱਗਾ ਇੰਨਾ? ਆਰਾਮ ਨਾਲ ਬਹਿ ਗਏ?
ਸੈੱਟ ਹੀ ਸੀ।
ਸੈੱਟ ਹੀ ਸੀਗੇ?
ਭੜਕਾ ਕੇ ਪਾਏ ਆ ਨਾ।
ਹਾਂ।
ਖੱਟੀਆਂ ਵਾਲੇ ਦਾ ਲੱਗਾ।
ਖੱਟੀਆਂ ਵਾਲੇ ਦਾ ਲੱਗਾ?
ਉਹ ਸੌਂਦਾ।
ਕਿਹੜਾ?
ਉਹ ਡਿੱਗਦਾ ਹੀ।
ਡੰਡੇ ਪੂਛ ਵਾਲਾ?
ਹਾਂ।
ਠੀਕ ਆ। ਹੁਣ ਮੁੰਡੇ ਨੇ ਜਾਣਾ ਨਹਾਉਣ ਤੇ ਆਪਾਂ ਆ ਗਏ ਘਰੇ ਤੇ ਲੀੜੇ ਆਹ ਲੈ ਆਂਦੇ ਜੀ ਬਾਜੀ ਵਾਸਤੇ। ਬਾਜੀ ਵਾਸਤੇ ਨਹੀਂ, ਇਹ ਘਰੇ ਵੀ ਲੋਰਾਂ ਲਾਰਾਂ ਹੈ ਨਹੀਂ ਸੀ।
ਕਿੱਥੋਂ ਲਿਆਂਦੀਆਂ ਇਹ?
ਫਿਰੋਜ਼ਪੁਰੋਂ।
ਕਿੰਨੇ ਕਿੰਨੇ ਦੀਆਂ?
ਇਹ ਮੱਲੇ 7000 ਦਾ ਲਿਆਂਦਾ ਸਮਾਨ।
ਸਾਰਾ?
ਹਾਂ, ਪੈਂਟਾਂ ਪੂੰਟਾਂ ਵੀ ਇਹ ਚ ਆਵੇ। 7000 ਦਾ। ਬਹੁਤ ਉੱਡੇ ਆ ਨਾ ਕਬੂਤਰ।
ਬਹੁਤ।
ਵਾਰਾ ਵੂਰਾ ਤਾਂ ਨਹੀਂ ਆਇਆ ਕੋਈ?
ਕਿੰਨੀਆਂ ਲੋਰਾਂ?
ਤਿੰਨ ਚਾਰ ਆ। ਵਾਰਾ ਵੂਰਾ ਤਾਂ ਨਹੀਂ ਆਇਆ ਕੋਈ?
ਆਏ ਸੀ ਤਿੰਨ ਚਾਰ, ਭੱਜ ਗਏ।
ਭੱਜ ਗਏ?
ਚੱਲ ਚੰਗਾ।
ਠੀਕ ਆ, ਓਕੇ ਗਾ, ਨਹਾ ਕੇ ਆਊਂਗਾ ਹੁਣ ਮੈਂ।
ਹਾਂ, ਨਹਾ ਕੇ ਆਊਂਗਾ।
ਨਹਾ ਕੇ ਫੇਰ ਗਾਂਹ ਕਰਦੇ ਆਂ, 10-15 ਮਿੰਟਾਂ ਬਣਾ ਦਿੰਨੇ ਆ। ਨਹਾ ਕੇ ਗਾਂਹ ਕੰਟੀਨਿਊ ਕਰਦੇ ਆ। 5 ਵਜੇ ਭਾਈ ਜੀ। ਲਓ ਜੀ, ਇੱਕ ਤਾਂ ਆਹ ਬੈਠਾ 5 ਵਜੇ।
ਡੰਡਾ ਪੂਛ। ਤੇ ਇੱਕ ਆਹ ਬੈਠਾ ਜੀ 5 ਵਜੇ, ਲਾਲ ਪੂਛ ਕਾਲਾ ਡੰਡਾ, ਉਹਦੀ ਕਾਲੀ ਪੂਛ ਲਾਲ ਡੰਡਾ। ਤੇ ਇੱਕ ਪਰਲੇ ਪਾਸੇ ਬੈਠੀ ਚੀਨੀ ਕਬੂਤਰੀ, ਇਹ ਆਹ ਬੈਠੀ। ਉਧਰ ਚੱਲ ਕੇ ਵਿਖਾਉਣੇ ਤੁਹਾਨੂੰ। ਬਸ ਹਨੇਰਾ ਹੋਣ ਵਾਲਾ ਹੀ ਆ। ਇੱਕ ਕਬੂਤਰੀ ਆਹ ਬੈਠੀ ਆ ਜੀ ਚੀਨੀ 5 ਵਜੇ। ਡੈਡੀ ਸੈੱਟ ਵੈਟ ਕਰਤੇ ਆ। ਮੈਂ ਤਾਂ ਸੌਂ ਗਿਆ ਸੀ ਯਾਰ ਆ ਕੇ, ਮੁੰਡੇ ਛੱਡ ਕੇ ਘਰੇ ਆ ਕੇ ਤੇ ਸੌਂ ਗਿਆ ਮੈਂ, ਤੇ ਮੈਂ ਤਾਂ ਹੁਣ ਆਇਆ ਤਾਂ ਆਹ ਕਬੂਤਰੀ ਬੈਠੀ ਆ। ਬਸ ਇਹਦੇ ਵੀ ਆਪਾਂ ਪਰਸੋਂ ਚੌਥੇ ਗੇੜੇ ਪਵਾ ਦੇਣੇ ਆ ਕਬੂਤਰੀ ਦੇ। ਕੱਲੀ ਕਾਲੀ ਪੂਛ ਆ ਜੀ ਇਹਦੀ। ਤੇ ਦੋ ਕਬੂਤਰ ਆਪਾਂ ਕੱਲ੍ਹ ਨੂੰ ਸਾਂਭਣੇ ਆ, ਉਹ ਤੁਹਾਨੂੰ ਦੱਸ ਦਈਏ। ਪਰਸੋਂ ਬਾਜੀ ਖਾਨਪੁਰ, ਦੋ ਛੱਡਣੇ ਆਪਾਂ। ਕਿੱਧਰ ਗਈ? ਇੱਕ ਤਾਂ ਆਹ ਬੈਠੀ ਜੀ, ਇੱਕ ਤਾਂ ਆਹ ਕਬੂਤਰੀ ਛੱਡਣੀ ਆ, ਕੱਲ੍ਹ ਨੂੰ ਸਾਂਭਣੀ ਆ ਇਹ। ਓਕੇ ਆ ਜੀ। ਆਹ ਆ ਗਈ ਕਾਲੀ ਕੰਧ ਵਾਲੀ। ਤੇ ਇੱਕ ਉਧਰੋਂ ਕਾਲੀ ਪੂਛ ਵਾਲਾ ਛੱਡਣਾ ਜੀ। ਕਿੱਧਰ ਗਿਆ, ਕਿੱਧਰ ਗਿਆ? ਉਧਰੋਂ ਵਿਖਾਈ ਹੈ ਨਾ, ਜਿਹੜਾ ਬਿਜਲੀ ਵਾਲੇ ਛੱਡਿਆ ਸੀਗਾ, ਉਹ ਛੱਡਣਾ ਇੱਕ। ਇੱਕ ਤਾਂ ਇਹ ਕਬੂਤਰੀ ਛੱਡਣੀ ਆ ਕਾਲੀ ਕੰਧ ਵਾਲੀ, ਉਹ ਬੈਠੀ ਡੰਡੇ ਤੇ ਚੀਨੀ ਦੇ ਪਰਲੇ ਪਾਸੇ। ਪਰਸੋਂ ਬਾਜੀ ਆ, ਪਰਸੋਂ ਛੱਡਣੀ ਆ ਆਪਾਂ। ਤੇ ਇੱਕ ਇਧਰੋਂ ਕਾਲੀ ਪੂਛ ਵਾਲਾ ਕੱਲ੍ਹ ਨੂੰ ਸਾਂਭਣੇ ਆ ਮਤਲਬ, ਤੇ ਪਰਸੋਂ ਛੱਡਣੇ ਆ। ਆ ਬੈਠਾ ਇੱਕ ਕਾਲੀ ਪੂਛ ਵਾਲਾ ਜੀ, ਆਹ ਕਬੂਤਰ ਛੱਡਣਾ, ਕੱਲ੍ਹ ਨੂੰ ਸਾਂਭਾਂਗੇ ਇਹਨਾਂ ਨੂੰ। ਹੋ ਗਿਆ, ਬਾਕੀ ਓਕੇ ਹੋਊਗਾ ਰਿਪੋਰਟਾਂ। ਤੇ ਕੱਲ੍ਹ ਨੂੰ ਕਬੂਤਰ ਤਾਂ ਨਹੀਂ ਛੱਡਣੇਗੇ, ਕਿਉਂਕਿ ਕੱਲ੍ਹ ਨੂੰ ਮੈਂ ਇਕੱਲਾ ਹੀ ਆ ਘਰੇ ਤੇ ਇੱਕ ਕਬੂਤਰ ਸਾਂਭਣੇ ਆ। ਤੇ ਆਪਣੇ ਜਿਹੜੇ ਪਾਰਟਨਰ ਆਉਂਦੇ ਹੁੰਦੇ ਆ, ਇਹਨਾਂ ਨੇ ਵੀ ਨਹੀਂ ਆਉਣਾ ਗਾ। ਤੇ ਕੱਲ੍ਹ ਨੂੰ ਡੈਡੀ ਵੀ ਹੈ ਨਹੀਂ ਘਰੇ, ਹੈ ਨਾ, ਤੇ ਮੈਂ ਵੀ ਰੇਹ ਚੱਕ ਕੇ ਲੈ ਕੇ ਆਉਣੀ ਆ ਯਾਰ ਕੱਲ੍ਹ ਨੂੰ, ਤੇ ਕੱਲ੍ਹ ਨੂੰ ਟਾਈਮ ਨਹੀਂ ਲੱਗਣਾ ਗਾ। ਤੇ ਕੱਲ੍ਹ ਨੂੰ ਆਪਾਂ ਕਬੂਤਰ ਤਾਂ ਨਹੀਂ ਕੋਈ ਛੱਡਦੇਗੇ ਤੇ ਬਾਜੀ ਵਾਸਤੇ ਸਾਂਭਾਂਗੇ ਤੇ ਪਰਸੋਂ ਛੱਡਾਂਗੇ ਕਬੂਤਰ ਆਪਾਂ। ਓਕੇ ਆ ਰਿਪੋਰਟਾਂ। ਆਹ ਕਬੂਤਰ ਛੱਡਣਾ ਪਰਲਾ ਕਾਲੀ ਪੂਛ ਵਾਲਾ। ਤੇ ਵਾਹਿਗੁਰੂ ਮਿਹਰ ਕਰੇ ਨਾ, ਕਬੂਤਰ ਤੰਦਰੁਸਤ ਆ, ਵਧੀਆ ਯਾਰ। ਬਾਕੀ ਗੁੜਕੀ ਜਾਂਦੇ ਥੱਲੇ।
ਬਾ ਮਿੱਤਰੋ, ਆਪਾਂ ਵਲੌਗ the and ਕਰ ਹੀ ਦਿੰਨੇ ਆ। ਬਾ ਹੁਣ ਤੇ ਯਾਰ ਦਾਣੇ ਦੂਣੇ ਪਾਏ ਵੇ ਆ ਤੇ ਬਾਕੀ ਕਬੂਤਰ ਨੂੰ ਕੱਲ੍ਹ ਨੂੰ ਸਾਹਮਣੇ ਦਾਣੇ ਪਾਏ ਆ, ਸਾਰਾ ਕੁਛ, ਪਾਣੀ ਪੂਣੀ ਰਾਤ ਨੂੰ ਦੇ ਦਾਂਗੇ ਆਪਾਂ ਕਬੂਤਰਾਂ ਨੂੰ, ਹਨਾ। ਤੇ ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ ਜੀ। ਅੱਜ ਥੋੜ੍ਹੀ ਬਣੀ ਯਾਰ ਵੀਡੀਓ, ਪਰ ਅੱਜ ਮੈਂ ਘਰੇ ਹੈ ਨਹੀਂ ਸੀਗਾ ਤਾਂ ਥੋੜ੍ਹੀ ਬਣੀ ਆ। ਨਹੀਂ ਆਪਾਂ 20 ਮਿੰਟ ਦਾ ਪਲੱਸ ਹੀ ਕਰ ਦਿੰਦੇ, 25 ਤੇ ਜਾ ਵੜਦੀ ਆ ਆਪਣੀ ਵੀਡੀਓ ਹਰੇਕ ਹੀ, ਹਨਾ, ਤੁਹਾਨੂੰ ਵੀ ਪਤਾ ਹੀ ਆ। ਤੇ ਅੱਜ ਥੋੜ੍ਹੀ ਬਣੀ ਆ ਤੇ ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਫੇਰ ਵੱਡੀ ਬਣਾ ਦਾਂਗੇ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।